ਮੰਡੀ 'ਚ ਝੋਨਾ ਲੈ ਕੇ ਪਹੁੰਚੇ ਕਿਸਾਨਾਂ ਦੇ ਚਿਹਰੇ ਇਸ ਵਾਰ ਨਿਰਾਸ਼ੀ ਨਾਲ ਭਰੇ ਹੋਏ ਨੇ। ਝਾੜ ਘੱਟ ਆਉਣ ਕਾਰਨ ਫਸਲ ਦਾ ਭਾਅ ਵੀ ਉਮੀਦਾਂ ਤੋਂ ਬਹੁਤ ਘੱਟ ਗਿਆ। ਹੁਣ ਇਹ ਅਨਾਜ ਮੰਡੀ ਅੱਜ ਕਿਸਾਨਾਂ ਦੇ ਦੁੱਖਾਂ ਦੀ ਗਵਾਹ ਬਣੀ ਹੋਈ ਹੈ। ਕਿਸਾਨਾਂ ਨੇ ਸਾਫ਼ ਕਿਹਾ ਕਿ ਸਾਨੂੰ ਐਮਐਸਪੀ ਚਾਹੀਦੀ ਹੈ, ਨਹੀਂ ਤਾਂ ਘਾਟਾ ਸਹਿਣਾ ਬਹੁਤ ਔਖਾ ਹੋ ਜਾਵੇਗਾ। ਉਹਨਾਂ ਕਿਹਾ ਕਿ 4000 ਰੁਪਏ ਵਾਲਾ ਬਾਸਮਤੀ ਝੋਨਾ ਸਿਰਫ 2800 ਰੁਪਏ ਪ੍ਰਤੀ ਕੁਇੰਟਲ ਵਿਕ ਰਿਹਾ ਹੈ।
1509 ਝੋਨਾ ਲੈ ਕੇ ਆਇਆ ਜੀ। ਝਾੜ ਪਿਛਲੇ ਸਾਲ 25 ਤੋਂ 30 ਕੁਇੰਟਲ ਦਾ ਸੀ ਜੀ, ਐਤਕੀ 15 ਤੋਂ 20 ਕੁਇੰਟਲ ਦਾ। ਬਾਰਿਸ਼ ਜ਼ਿਆਦਾ ਹੋਣ ਕਰਕੇ ਜੀ, ਮੌਸਮ ਖਰਾਬ ਕਰਕੇ ਥੋੜਾ ਝਾੜ ਦਾ ਫਰਕ ਹੈ ਜੀ। ਰਹਿੰਦਾ ਖੁੰਦਾ ਸਰਕਾਰ ਰੇਟ 'ਚ ਬਹੁਤ ਜ਼ਿਆਦਾ ਮਾਰ ਪੈ ਰਹੀ ਹੈ ਜੀ। ਜੇ ਰੇਟ ਇਹਦਾ 37-3800 ਮਿਲੇ ਜੀ, ਫਿਰ ਇਹ ਊਸ਼ਾ ਦੇ ਬਰਾਬਰ ਹੋਵੇ। ਹੁਣ ਇਹਦਾ ਰੇਟ ਮਿਲਦਾ ਜੀ 2900, 2800। ਜਦੋਂ ਝੋਨਾ ਲੈ ਕੇ ਆਏ ਤੇ ਸ਼ੁਰੂ ਹੋਇਆ ਤੇ ਜੀ ਉਦੋਂ 3400 ਦਾ ਰੇਟ ਸੀਗਾ। ਹੁਣ 100-100 ਰੋਜ਼ ਬੈਕ ਬੈਕ ਆਉਂਦਾ ਜਾਂਦਾ ਜੀ ਤੇ ਦਿਨੋਂ ਦਿਨ ਘਟਦਾ ਜਾਂਦਾ ਜੀ। ਇਹ ਸਰਕਾਰ ਨੂੰ, ਪੀਐਮ ਸਾਹਿਬ ਨੂੰ, ਸੀਐਮ ਸਾਹਿਬ ਨੂੰ ਸੋਚਣਾ ਚਾਹੀਦਾ ਜੀ ਇਹਦੇ ਬਾਰੇ। ਜੇ ਕਿਸਾਨ ਬਚਾਉਣੇ ਤਾਂ ਥੋੜਾ ਬਹੁਤਾ ਬੋਨਸ ਦੇਣ ਤਾਂ ਇਹ ਬਾਸਪਤੀ ਗਾਹਾਂ ਨੂੰ ਲੱਗੂ ਜੀ, ਨਹੀਂ ਬਾਸਪਤੀ ਦਾ ਇਸ ਲੋਟ ਤਾਂ ਬਹੁਤ ਮੰਦਾ ਹਾਲ ਆ ਜੀ ਗਾਹਾਂ ਨੂੰ।
ਬਾਸਮਤੀ ਲੱਗਣ ਦੇ ਫਾਇਦੇ ਤਾਂ ਬਹੁਤ ਨੇ।
ਫਾਇਦੇ ਬਹੁਤ ਨੇ ਜੀ। ਇੱਕ ਤਾਂ ਇਹਦੇ ਨਾਲ ਅੱਗ ਨਹੀਂ ਲਾਉਣੀ ਪੈਂਦੀ ਜੀ, ਇਹਦਾ ਰਹਿੰਦ ਖੂੰਹਦ ਘੱਟ ਹੁੰਦੀ ਹੈ ਜੀ, ਅੱਗ ਦੀ ਲੋੜ ਨਹੀਂ ਪੈਂਦੀ ਤੇ ਪਾਣੀ ਦੀ ਬਚਤ ਹੈ ਜੀ।
ਹਾਂਜੀ।
ਪਾਣੀ ਦੀ ਬਚਤ ਖਾਸੀ ਹੁੰਦੀ ਹੈ ਇਹਦੇ ਨਾਲ, ਸਾਰੀ ਇਹ 85 ਦਿਨਾਂ 'ਚ ਵੱਢੀ ਜਾਂਦੀ ਹੈ ਜੀ, ਉਹਦਾ ਬਹੁਤ ਫਾਇਦਾ ਹੈਗਾ।
ਕੀ ਕਰਨਾ ਚਾਹੀਦਾ ਸਰਕਾਰ ਨੂੰ?
ਸਰਕਾਰ ਨੂੰ ਇਹਦੇ ਤੇ ਰੇਟ ਦੇਣਾ ਚਾਹੀਦਾ ਜੀ, ਮੇਨ ਮੁੱਦਾ ਤਾਂ ਇਹੀ ਆ। ਐਤਕੀ ਕਿਸਾਨਾਂ ਨੂੰ ਬਚਾਉਣ ਵਾਸਤੇ ਬੋਨਸ ਦੇਣਾ ਚਾਹੀਦਾ ਜੀ। ਬੋਨਸ ਥੋੜਾ ਦੇਣ, ਬਹੁਤਾ ਦੇਣ, ਦੇਣ ਜੀ ਜ਼ਰੂਰ, ਤਾਂ ਇਹ ਗਾਹਾਂ ਨੂੰ ਬਾਸਪਤੀ ਲੱਗੂਗੀ, ਨਹੀਂ ਇਸ ਲੋਟ ਬਾਸਪਤੀ ਲੱਗਣੀ ਨਹੀਂ ਜੀ। ਸਰਕਾਰ ਪੂਸਾ ਤੋਂ ਰੋਕ ਰਹੀ ਹੈ, ਸਾਨੂੰ ਮਜਬੂਰੀ ਕਾਰਨ ਉਹ ਲਾਉਣੀ ਪੈ ਰਹੀ ਹੈ ਜੀ। ਉਹਦਾ ਰਹਿੰਦ ਖੂੰਹਦ ਬਹੁਤ ਵੱਧਦਾ, ਉਹਦੇ ਤੇ ਅੱਗ ਲਾਉਣੀ ਪੈਂਦੀ ਹੈ ਜੀ, ਉਹ ਵਿੱਚ ਵਾਹੀ ਨਹੀਂ ਜਾਂਦੀ। ਇਹਦੀ ਰਹਿੰਦ ਖੂੰਹਦ ਵਿੱਚ ਵਾਹੀ ਜਾਂਦੀ ਜੀ, ਟਾਈਮ ਸਾਡੇ ਕੋਲੇ ਖੁੱਲ੍ਹਾ ਹੁੰਦਾ। ਉਹਦੇ ਵੇਲੇ ਟਾਈਮ ਸਾਡੇ ਕੋਲ ਬਿਲਕੁਲ ਨਹੀਂ ਹੁੰਦਾ ਜੀ, ਕਣਕ ਬੀਜਣੀ ਪੈਂਦੀ ਹੈ ਨਾਲ ਦੀ ਨਾਲ। ਇਸ ਕਰਕੇ ਇਹੀ ਮੰਗ ਹੈ ਜੀ ਸੀਐਮ ਸਾਹਿਬ ਨੂੰ, ਪੀਐਮ ਸਾਹਿਬ ਨੂੰ ਵੀ ਇਹਦੇ ਬੋਨਸ ਦਿੱਤਾ ਜਾਵੇ ਜੀ।
ਅਸੀਂ ਜੀਰੀ ਲੈ ਕੇ ਆਏ 1509।
ਕੀ ਝਾੜ ਕਿਵੇਂ ਆ?
ਜਦੋਂ 1509 ਪਹਿਲੀ ਸਟਾਰਟ ਹੋਈ ਆ, ਜਦੋਂ ਉਹਦਾ ਰੇਟ 34-3500 ਰੁਪਇਆ ਵਿਕੀ ਦੀ। ਜਦੋਂ ਕਿਸਾਨਾਂ ਦੀ ਜੀਰੀ 1509 ਮੰਡੀ ਦੇ ਵਿੱਚ ਆਉਣ ਲੱਗੀ, ਇਹਦਾ ਰੇਟ 2400 ਤੋਂ ਲੈ ਕੇ 2800 ਤੱਕ ਦਾ ਰੇਟ ਆ ਗਿਆ।
ਝਾੜ ਇਹਦਾ ਦੇਖੋ ਜੀ, ਦੱਸ ਰਹੇ ਨੇ ਸਾਰੇ ਹੀ, ਤਕਰੀਬਨ ਸਭ ਦਾ ਹੀ ਘੱਟ ਹੈ ਹੈਗਾ ਆਪਣਾ 15, ਪਹਿਲਾਂ 25 25 ਦਾ ਹੈ, 17 18 ਦਾ, ਤਿੰਨ ਚਾਰ ਕੁਇੰਟਲ ਵਿੱਘੇ ਮਗਰ ਫਰਕ ਪੈਂਦਾ ਜੀ।
ਤੇ ਕੀ ਹੋਣਾ ਚਾਹੀਦਾ, ਕਿਸ ਤਰ੍ਹਾਂ ਦੇ ਕਿਸਾਨ ਕਿਵੇਂ ਬਚੂਗਾ ਜੀ, ਕਿਹੋ ਜਿਹੀ ਪਾਲਿਸੀ ਚਾਹੀਦੀ ਹੈ?
ਪਾਲਿਸੀ ਤਾਂ ਜੀ ਇਹਦਾ ਆਪਾਂ ਨੂੰ ਰੇਟ ਫਿਕਸ ਚਾਹੀਦਾ।
ਨਹੀਂ, ਬਾਕੀ ਵੀ ਜਿਵੇਂ ਦਾਲਾਂ ਨੇ ਜਾਂ ਹੋਰ ਉਹ ਵੀ ਚੀਜ਼ਾਂ।
MPS। ਹਾਂ, ਉਹ ਵੀ ਚੀਜ਼ਾਂ ਜੀ, ਜਿਵੇਂ ਇਹਦੀ ਕਾਸ਼ਤ ਆਪਣੇ ਇੱਧਰ ਬਾਸਮਤੀ ਦੀ ਝੋਨੇ ਦੀ ਵੱਧ ਹੋ ਰਹੀ ਹੈ ਹੁਣ ਜੀ ਆਪਣੇ ਨਾਭੇ ਏਰੀਏ 'ਚ, ਇਹਦਾ ਵੀ ਰੇਟ ਚਾਹੀਦਾ ਜੀ। ਜੇ ਫਿਕਸ ਹੋਵੇ ਤਾਂ ਵੱਧ ਲਾਉਣ, ਬਾਕੀ ਪਾਣੀ ਦੀ ਬਚਤ ਇਹਦੇ ਨਾਲ, ਟਾਈਮ ਘੱਟ ਲੈਂਦੀ ਹੈ।
ਨਹੀਂ, ਜਿਵੇਂ ਹੋਰ ਦਾਲਾਂ ਨੇ ਜਾਂ ਹੋਰ ਐਮਐਸਪੀ ਸਾਰੀਆਂ ਚੀਜ਼ਾਂ ਦੀ, ਕਈ ਫਸਲਾਂ ਦੀ।
ਹਾਂ, ਚਾਹੀਦੀ ਹੈ ਜੀ, ਬਾਕੀ ਦੀਆਂ ਵੀ ਚਾਹੀਦੀ ਹੈ, ਉਹ ਵੀ ਏਰੀਆ ਵੰਡਿਆ ਜਾਵੇ। ਜੇ ਦਾਲਾਂ ਦੀ ਹੈ, ਮੂੰਗੀ ਦੀ ਐਮਐਸਪੀ ਹੋਵੇ, ਹੋਰ ਹੋਵੇ ਤਾਂ ਉਧਰ ਵੀ ਰਕਬਾ ਜਾਵੇ।